PB Today channel ਤੇ ਤੁਹਾਡਾ ਸਵਾਗਤ ਹੈ। ਕਹਿੰਦੇ ਨੇ ਕਿ ਅਮੀਰ ਦੇ ਘਰ ਦਾ ਕੁੱਤਾ ਵੀ ਬਿਮਾਰ ਹੋ ਜਾਵੇ ਤਾਂ ਖਬਰ ਲੈਣ ਵਾਲਿਆਂ ਦੀ ਭੀੜ ਲੱਗ ਜਾਂਦੀ ਹੈ, ਪਰੰਤੂ ਗਰੀਬ ਬੰਦੇ ਦੀ ਮੌਤ ਹੋ ਜਾਣ ਤੇ ਵੀ ਕੋਈ ਚੱਜ ਨਾਲ ਅਫਸੋਸ ਨਹੀਂ ਕਰਦਾ। ਇਸੇ ਤਰ੍ਹਾਂ ਦੀ ਉਦਾਹਰਨ ਪਿੰਡ Rehpa ਤੋਂ ਮਿਲੀ, ਜਿੱਥੋਂ ਦਾ ਪੰਦਰਾਂ ਸਾਲਾ ਗਰੀਬ ਬੱਚਾ ਪਿਛਲੇ ਦਿਨੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਕੁਚਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਿਸ ਦੇ ਰੱਖੇ ਗਏ ਸ਼ਰਧਾਂਜਲੀ ਸਮਾਗਮ ਵਿੱਚ ਹੱਦ ਉਦੋਂ ਹੋ ਗਈ ਜਦੋਂ ਉਸ ਨੂੰ ਸ਼ਰਧਾਂਜਲੀ ਦੇਣ ਲਈ ਕੋਈ ਸਿਆਸੀ ਪਾਰਟੀ ਦਾ ਆਗੂ ਜਾਂ ਹੋਰ ਪਤਵੰਤਾ ਨਾ ਪੁੱਜਾ। ਇਸ ਸਬੰਧੀ ਗੱਲਬਾਤ ਕਰਦਿਆਂ ਇਸ ਪਰਿਵਾਰ ਦੀ ਮਦਦ ਕਰਨ ਵਾਲੇ ਐਨਆਰਆਈ ਸੁਰਿੰਦਰ ਸਿੰਘ ਢੀਂਡਸਾ ਨੇ ਆਖਿਆ ਕਿ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਹਰ ਕੋਸ਼ਿਸ਼ ਕੀਤੀ ਜਾਵੇਗੀ। ਇਸੇ ਤਰ੍ਹਾਂ ਨੰਬਰਦਾਰ ਹਰਦੀਪ ਸਿੰਘ ਰਾਣਾ ਅਤੇ ਸਟੀਫਨ ਮਲ ਦੁਬਈ ਨੇ ਵੀ ਬੱਚੇ ਦੇ ਭੋਗ ਤੇ ਕਿਸੇ ਸਿਆਸੀ ਪਾਰਟੀ ਆਗੂ ਦੇ ਨਾ ਪੁੱਜਣ ਤੇ ਰੋਸ ਪ੍ਰਗਟ ਕੀਤਾ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਮੇਰਾ ਨਾਮ ਜੀ ਹਰਦੀਪ ਸਿੰਘ ਲੰਬੜਦਾਰ ਤੇ ਕਮੇਟੀ ਮੈਂਬਰ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਸਭਾ ਪਿੰਡ Rehpa। ਹਾਂਜੀ, ਇਹ ਸੁਖਵੀਰ ਮੱਲ ਜ- ਬੂਟਾ ਰਾਮ ਜੀ ਦਾ ਵੱਡਾ ਲੜਕਾ ਸੀ, ਜਿਸ ਦੀ ਉਮਰ ਕੋਈ ਚੌਦਾਂ ਪੰਦਰਾਂ ਸਾਲ ਦੇ ਕਰੀਬ। ਪਿਛਲੀ ਉਨੱਤੀ ਅਕਤੂਬਰ ਨੂੰ ਸ਼ਾਮ ਨੂੰ ਕੰਮ ਤੋਂ ਘਰੇ ਵਾਪਸ ਪਰਤਦੇ ਹੋਏ ਰਸਤੇ ਦੇ ਵਿੱਚ ਉਹਨਾਂ ਦਾ ਬਹੁਤ ਭਿਆਨਕ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਬਹੁਤ ਵੱਡਾ ਦੁਖਾਂਤ ਸਾਡੇ ਪਿੰਡ ਲਈ ਇਹ ਇਹ ਵਾਪਰਿਆ ਹੈ, ਬਹੁਤ ਵੱਡੀ ਘਟਨਾ ਹੋਈ ਹੈ। ਸੋ ਇੰਨੇ ਕੁ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਬੱਚਾ ਕਿ ਉਸਦੀ ਮਾਤਾ ਬਚਪਨ ਦੇ ਵਿੱਚ ਉਹਨਾਂ ਨੂੰ ਛੱਡ ਕੇ ਚਲੀ ਗਈ ਸੀ, ਦਾਦੀ ਗਰੀਬ ਆ, ਬੂਟਾ ਰਾਮ ਜੀ ਖੁਦ ਕੋਈ ਬਾਹਲਾ ਕੰਮਕਾਰ ਨਹੀਂ ਕਰ ਸਕਦੇ, ਹਲਕਾ ਫੁਲਕਾ ਕੰਮ ਕਰਦੇ ਆ। ਤੇ ਅੱਜ ਉਸ ਬੱਚੇ ਦਾ ਜੀ ਭੋਗ ਆ ਤੇ ਜਿਸ ਸਮੇਂ ਬਾਣੀ ਪੜ੍ਹੀ ਜਾ ਰਹੀ ਆ ਜੀ। ਸੋ ਭੋਗ ਵੀ ਜੋ ਪਿੰਡ ਵੱਲੋਂ ਜਾਂ ਕੁਝ ਹੋਰ ਪਦਵੰਤਿਆਂ ਵੱਲੋਂ ਹੈਲਪ ਕਰਕੇ ਹੀ ਉਹ ਇਸ ਭੋਗ ਦਾ ਜੋ ਵੀ ਜਿੰਨਾ ਵੀ ਖਰਚਾ ਉਹ ਵੀ ਕੀਤਾ ਜਾ ਰਿਹਾ ਹੈ। ਸੋ ਐਕਸੀਡੈਂਟ ਹੋਇਆ ਤੋਂ ਪੁਲਿਸ ਪ੍ਰਸ਼ਾਸਨ ਨੇ ਵੀ ਕੋਈ ਵੱਡੀ ਕਾਰਵਾਈ ਨਹੀਂ ਕੀਤੀ ਜੀ, ਤੇ ਇਸ ਸਮੇਂ ਜੋ ਮਾੜੀ ਮੋਟੀ ਕਾਰਵਾਈ ਹੋਈ ਆ, ਡਰਾਈਵਰ ਫੜਿਆ ਗਿਆ, ਗੱਡੀ ਫੜੀ ਗਈ ਆ, ਤੇ ਉਸ ਦੇ ਬਾਵਜੂਦ ਨਾ ਕੋਈ ਸਿਆਸੀ ਆਗੂ ਉਹਨਾਂ ਦੇ ਘਰ ਪਹੁੰਚਿਆ, ਮ- ਅਫਸੋਸ ਤੱਕ ਲਈ ਵੀ ਨਹੀਂ ਪਹੁੰਚਿਆ, ਨਾ ਕੋਈ ਹੈਲਪ, ਕੋਈ ਕਿਸੇ ਪਾਰਟੀ ਦਾ ਕੋਈ ਆਗੂ, ਕੋਈ ਅ, ਵਿਧਾਇਕ ਉਹਨਾਂ ਦੇ ਤੱਕ, ਇਸ ਪਰਿਵਾਰ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਹਾਲਾਂਕਿ ਵੋਟਾਂ ਲੈਣ ਤੱਕ ਉਹਨਾਂ ਨੂੰ ਮਤਲਬ ਹੈ, ਕੋਈ ਇਸ ਪਰਿਵਾਰ ਦੀ ਹੈਲਪ ਨਹੀਂ ਕੀਤੀ ਤੇ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ। ਇਸ ਨੌਜਵਾਨ ਦੀ ਜਹਾਨ ਤੋਂ ਚਲੇ ਜਾਣ ਦਾ ਇਸ ਪਰਿਵਾਰ ਨੂੰ ਕਦੇ ਵੀ ਅ, ਘਾਟਾ ਦਾ ਪੂਰਾ ਨਹੀਂ ਹੋਣਾ ਜੀ, ਗਰੀਬ ਪਰਿਵਾਰ ਹੈ। ਸੋ ਮੈਂ ਦਾਨੀ ਸੱਜਣਾਂ ਨੂੰ ਵੀ ਬੇਨਤੀ ਕਰਾਂਗਾ ਕਿ ਘਰ ਵੀ ਇਹਨਾਂ ਦਾ ਬਣਨ ਵਾਲਾ ਆ, ਬਰਸਾਤਾਂ ਦੇ ਸਮੇਂ ਵਿੱਚ ਵੀ ਇਹਨਾਂ ਨੇ ਯਾਨੀ ਕਿ ਘਰ ਤੋਂ ਬਾਹਰ ਇੱਕ ਜੋ ਪੁਰਾਣਾ ਖੂਹ ਹੈ, ਉਸ ਦੇ ਉੱਤੇ ਲੈਂਟਰ ਪਾਇਆ ਹੋਇਆ, ਉੱਥੇ ਬੈਠ ਕੇ ਇਹਨਾਂ ਨੇ ਉਹ ਬਰਸਾਤ ਦਾ ਜਿਹੜਾ ਮਹੀਨਾ ਡੇਢ ਮਹੀਨਾ ਕੱਢਿਆ ਜੀ। ਬਹੁਤ ਜ਼ਿਆਦਾ ਅੱਤ ਦੀ ਗਰੀਬੀ ਆ। ਸੋ ਬੇਨਤੀ ਕਰ ਇਹੀ ਆ ਜੀ, ਜੋ ਜਿੰਨੀ ਵੀ ਕੋਈ ਹੈਲਪ ਇਸ ਪਰਿਵਾਰ ਦੀ ਕਰ ਸਕਦਾ ਉਹ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਮੇਰਾ ਨਾਮ Surinder Singh Dhindsa, N R I from U K. ਮੈਨੂੰ ਹੁਣ ਅਠਾਰਾਂ ਕੁ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਅਤੇ ਅਸੀਂ ਆਏ ਇਸ ਕਰਕੇ ਆ ਯੂਕੇ ਤੋਂ, ਜਿੰਨੀ ਕੀ ਸਮਾਜਿਕ ਹੈਲਪ ਹੋ ਸਕੇ ਅਸੀਂ ਕਰ ਰਹੇ ਹਾਂ, ਕਾਲਜ ਦੇ ਵਿੱਚ ਵੀ, ਸਕੂਲ ਦੇ ਵਿੱਚ ਵੀ, ਹੋਸਪਿਟਲ ਦੇ ਵਿੱਚ ਵੀ। ਇਹ ਘਟਨਾ ਬੜੀ ਦੁੱਖ ਵਾਲੀ ਆ ਕਿਉਂਕਿ ਬੱਚਾ ਮੇਰੇ ਬਹੁਤ ਮੇਰੇ ਕਲੋਜ਼ ਸੀਗਾ ਅਤੇ ਇਸ ਇਸ ਟੱਬਰ ਦੀ ਜਿੰਨੀ ਕੀ ਹੈਲਪ ਕਰ ਸਕਦੇ ਸੀ ਮੈਂ ਕਰ ਰਿਹਾ ਸੀਗਾ ਅਤੇ ਕੁਦਰਤ ਨੇ ਹੀ ਉਹਨੂੰ ਉਸ ਜਗ੍ਹਾ 'ਤੇ ਜਿੱਥੇ ਐਕਸੀਡੈਂਟ ਹੋਇਆ, ਕਦੇ ਵੀ ਨਹੀਂ ਸੀ ਇਹ ਗਏ ਉੱਥੇ, ਪਰ ਉਸ ਦਿਨ ਇਹ ਦੋਏ ਜਾਣੇ ਚਲੇ ਗਏ ਅਤੇ ਇੱਦਾਂ ਲੱਗਦਾ ਕਿ ਡਰਾਈਵਰ ਜਾਂ ਤਾਂ ਫੋਨ 'ਤੇ ਸੀਗਾ ਜਾਂ ਉਹਨੂੰ ਕੋਈ ਪ੍ਰੋਬਲਮ ਆ ਗਈ ਆ ਕਿ ਗੱਡੀ ਉਹਨਾਂ ਗਲਤ ਪਾਸੇ ਉਹ ਲੈਫਟ ਹੈਂਡ ਸਾਈਡ 'ਤੇ ਲੈ ਗਿਆ। ਇਹ ਦੋਏ ਬੱਚੇ ਖੜ੍ਹੇ ਸੀਗੇ, ਇੱਕ ਮੋਟਰਸਾਈਕਲ 'ਤੇ ਬੈਠਾ ਸੀ, ਇੱਕ ਖੜ੍ਹਾ ਸੀ ਅਤੇ ਡਰਾਈਵਰ ਖੜ੍ਹਾ ਨਹੀਂ ਹੋਇਆ। ਅਸੀਂ ਕੁਦਰਤ ਨੇ ਜਿਹੜੀ ਗੱਡੀ ਪਿੱਛੇ ਆ ਜਾ ਰਹੀ ਸੀਗੀ ਉਹਨਾਂ ਨੇ ਨੰਬਰ ਨੋਟ ਕਰ ਲਿਆ, ਨਹੀਂ ਤਾਂ ਸਾਨੂੰ ਡਰਾਈਵਰ ਦਾ ਵੀ ਨਹੀਂ ਸੀ ਪਤਾ ਲੱਗਣਾ। ਅਤੇ ਜਦੋਂ ਮੁਕੰਦਪੁਰ ਪੁਲਿਸ ਕੋਲ ਨੰਬਰ ਆਇਆ, ਉਹਨਾਂ ਨੇ ਮੇਰੇ ਉਸੇ ਵੇਲੇ ਉਹਨਾਂ ਨੇ ਦੱਸ ਦਿੱਤਾ ਵੀ ਡਰਾਈਵਰ ਦਾ ਪਤਾ ਲੱਗ ਗਿਆ। ਅਤੇ ਮੈਂ ਆਪਣੀ ਗੱਡੀ ਘੱਲੀ ਪੁਲਿਸ ਲਈ, ਪੁਲਿਸ ਨੇ ਰੇਡ ਵੀ ਲਾਈ ਲੁਧਿਆਣੇ, ਦੋ ਘਰਾਂ 'ਚ ਜਾ ਕੇ ਆਏ ਅਤੇ ਮੇਰੇ ਡਰਾਈਵਰ ਨੇ ਹੀ ਉਹਨਾਂ ਦਾ ਜਿਹੜਾ ਜਿਹੜਾ ਮਹਿੰਦਰ ਪਿਕਅਪ ਸੀਗਾ ਟਰੱਕ ਜਿਸ ਨੇ ਐਕਸੀਡੈਂਟ ਕੀਤਾ, ਉਹ ਅਸੀਂ ਲੁਧਿਆਣੇ ਤੋਂ ਚੱਕ ਕੇ ਲਿਆਏ। ਮੇਰੇ ਡਰਾਈਵਰ ਨੇ ਡਰਾਈਵ ਕੀਤੀ, ਉਹ ਹੁਣ ਥਾਣੇ ਜਮ੍ਹਾਂ ਆ। ਦੋ ਦਿਨ ਬਾਅਦ ਜਿੱਥੇ ਇਹ ਮਾਲਕ ਇਹ ਕੰਮ ਕਰਦੇ ਸੀਗੇ, ਫੈਕਟਰੀ ਦਾ ਮਾਲਕ ਉਹ ਵੀ ਬਿਹਾਰੀ ਸੀਗਾ, ਜਿਹਦੀ ਗੱਡੀ ਸੀ ਉਹ ਵੀ ਬਿਹਾਰੀ ਸੀ ਅਤੇ ਡਰਾਈਵਰ ਵੀ ਬਿਹਾਰੀ, ਅਤੇ ਉਹਨਾਂ ਨੂੰ ਮੁਕੰਦਪੁਰ ਪੁਲਿਸ ਨੇ ਸੱਦਿਆ, ਸਾਡੇ ਨਾਲ ਉਹਨਾਂ ਦੀ ਮੁਲਾਕਾਤ ਹੋਈ। ਅਸੀਂ ਜਿਹੜਾ ਮਾਲਕ ਸੀਗਾ ਫੈਕਟਰੀ ਦਾ ਉਹਨੂੰ ਰਿਕੁਐਸਟ ਕੀਤੀ ਆ ਕਿ ਕੁਛ ਤੂੰ ਮਦਦ ਕਰ ਇਸ ਪਰਿਵਾਰ ਦੀ, ਕਿਉਂਕਿ ਪਰਿਵਾਰ ਦੇ ਕੋਲ ਜਿਹੜੇ ਹੈਗੇ ਆ ਬਹੁਤ ਲਿਮਟਿਡ ਰਿਸੋਰਸਿਸ ਆ, ਇਹਨਾਂ ਦਾ ਘਰ ਵੀ ਬਣਾਉਣੇ ਵਾਲਾ, ਅਤੇ ਅਸੀਂ ਸਪੋਰਟ ਦੇ ਰਹੇ ਹਾਂ ਇਹਨਾਂ ਨੂੰ ਜਿੰਨੀ ਕੁ ਦੇ ਸਕਦੇ ਹਾਂ। ਅਤੇ ਹੁਣ ਮਸਲਾ ਇੱਦਾਂ ਆ ਕਿ ਆਸ ਤਾਂ ਇਹੀ ਆ ਭਈ ਜੇ ਉਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ ਤਾਂ ਅਸੀਂ ਸਰਕਾਰ ਨੂੰ ਵੀ ਰਿਕੁਐਸਟ ਕਰਾਂਗੇ ਵੀ ਐਮਰਜੈਂਸੀ ਫੰਡ ਜਿਹੜੇ ਹੁੰਦੇ ਐਕਸੀਡੈਂਟਾਂ ਲਈ ਉਹਦੇ ਵਿੱਚੋਂ ਇਹਨਾਂ ਨੂੰ ਪੈਸੇ ਮਿਲਣ, ਅਤੇ ਇੰਸ਼ੋਰੈਂਸ ਜੋ ਵਕੀਲ ਮੈਨੂੰ ਦੱਸ ਰਿਹਾ ਕਿ ਬੜੀ ਛੇਤੀ ਹੀ ਕੇਸ ਰਜਿਸਟਰ ਹੋ ਜਾਣਾ ਉਹਨਾਂ ਦੇ ਵਰਖਲਾਫ ਇੰਸ਼ੋਰੈਂਸ ਕੰਪਨੀ ਦੇ, ਅਤੇ ਉਹਨਾਂ ਦੇ ਡਰਾਈਵਰ ਦੇ ਵੀ, ਡਰਾਈਵਰ 'ਤੇ ਪਰਚਾ ਹੋ ਚੁੱਕਾ। ਪੁਲਿਸ ਨੇ ਉੱਦਾਂ ਕਾਫੀ ਕੰਮ ਕੀਤਾ, ਥੋੜ੍ਹੀ ਜਿਹੀ ਕਮੀ ਰਹਿ ਗਈ ਉਹਨਾਂ 'ਚ ਕਿ ਉਹਨਾਂ ਨੇ ਪ੍ਰੈਸ਼ਰਾਈਜ਼ ਨਹੀਂ ਕੀਤਾ ਮਾਲਕਾਂ ਨੂੰ, ਗੱਡੀ ਵਾਲਿਆਂ ਨੂੰ, ਕਿ ਇਹਨਾਂ ਨੂੰ ਐਮਰਜੈਂਸੀ ਕੋਈ ਹੈਲਪ ਦੇ ਸਕਣ, ਦੇ ਦੇਣ। ਅਤੇ ਅਸੀਂ ਆਸ ਰੱਖਦੇ ਹਾਂ ਕਿ ਇੰਸ਼ੋਰੈਂਸ ਕੰਪਨੀ ਕੰਪਨਸੇਟ ਜ਼ਰੂਰ ਕਰੇਗੀ, ਕਿਉਂਕਿ ਜਿਹੜਾ ਵਕੀਲ ਕੀਤਾ ਹੋਇਆ ਉਹਨੂੰ ਬਹੁਤ ਤਜਰਬਾ ਆ ਇੰਸ਼ੋਰੈਂਸ ਕੰਪਨੀਆਂ ਤੋਂ ਪੈਸੇ ਲੈਣ ਦਾ। ਅਤੇ ਅਸੀਂ ਜਿੰਨੀ ਕੁ ਸਪੋਰਟ ਅਸੀਂ ਦੇਈ ਜਾਣੀ ਹੈ ਇਸ ਟੱਬਰ ਨੂੰ, ਬੱਚੇ ਤਾਂ ਅਸੀਂ ਪੜ੍ਹਾ ਰਹੇ ਹਾਂ ਇਹਨਾਂ ਦੇ, ਅਤੇ ਪਿੰਡ ਵਾਸੀਆਂ ਨੇ ਵੀ, ਪੰਚਾਇਤ ਨੇ ਵੀ ਤਿੰਨ ਦਿਨ ਲਗਾਤਾਰ ਮੇਰੇ ਨਾਲ ਜਾਂਦੀ ਰਹੀ ਪੰਚਾਇਤ। ਜੋ ਅੱਜ ਭੋਗ ਪੈਣਾ ਆ ਬੱਚੇ ਦਾ, ਇਸ ਨੂੰ ਉੱਪਰ ਜੋ ਰੱਬ ਦੇਖ ਰਿਹਾ ਹੈਗਾ, ਸ਼ਾਂਤੀ ਦੇਵੇ ਟੱਬਰ ਨੂੰ। ਅਸੀਂ ਇਹਨਾਂ ਦੇ ਨਾਲ ਮੋਢੇ 'ਤੇ ਮੋਢਾ ਲਾ ਕੇ ਖੜਾਂਗੇ, ਜੋ ਇਹਨਾਂ ਦੀ ਰਿਕੁਆਇਰਮੈਂਟ ਆ ਉਹਨੂੰ ਪੂਰੀ ਕਰਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਟੀਫਨ ਮੱਲ, ਪਿੰਡ Rehpa, ਪ੍ਰਧਾਨ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਸਭਾ। ਸੋ ਅੱਜ ਪਿੰਡ Rehpa ਵਿਖੇ ਤੇਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਜੋ ਬੀਤੇ ਦਿਨ ਹੀ ਰੋਡ ਐਕਸੀਡੈਂਟ ਦੋ ਬੱਚਿਆਂ ਦਾ ਹੋਇਆ ਸੀਗਾ ਆਪਣਾ ਰੋਡ ਪਿੰਡ Rehpa ਹਕੀਮਪੁਰ ਵਿਖੇ। ਸੋ ਉਸ ਦੇ ਵਿੱਚੋਂ ਜੋ ਸਾਡੇ ਸੁੱਖੀ ਮੱਲ ਪੁੱਤਰ ਬੂਟਾ ਰਾਮ ਮੱਲ, ਸੋ ਦੀ ਡੈਥ ਹੋ ਗਈ ਸੀਗੀ। ਸੋ ਉਸਦਾ ਅੱਜ ਭੋਗ ਸੀਗਾ ਪਿੰਡ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਸਭਾ ਵਿਖੇ। ਸੋ ਅੱਜ ਜਿੰਨੇ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਵਿੱਚ ਮੇਰੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ, ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੋ ਸਾਡੇ ਪ- ਪੇ ਦਾਦੇ ਪੜਦਾਦੇ ਸੀਗੇ, ਉਹਨਾਂ ਨੇ ਬਹੁਜਨ ਸਮਾਜ ਬਸਪਾ ਲਈ ਕੰਮ ਕੀਤਾ ਮਰਦੇ ਦਮ ਤੱਕਰ। ਪਰ ਬੜੇ ਅਫਸੋਸ ਦੀ ਗੱਲ ਆ, ਬਹੁਤਿਆਂ ਨੂੰ ਮੈਂ ਫੋਨ ਮੈਸੇਜ, ਤਕਰੀਬਨ ਕਾਫੀਆਂ ਨੂੰ ਮੈਸੇਜ ਕਰਕੇ ਜਾਂ ਪਰਸਨਲ ਫੋਨ ਕਰਕੇ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਉਸ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਦੁੱਖ ਵੰਡਾਉਣ ਦੇ ਨਾਲ ਜ਼ਰੂਰ ਜਾਇਓ। ਪਰ ਬਹੁਤ ਅਫਸੋਸ ਦੀ ਗੱਲ ਆ ਕਿ ਕੋਈ ਵੀ ਉੱਥੇ ਜਿਹੜਾ ਲੀਡਰ ਆ, ਬਸਪਾ ਦਾ ਲੀਡਰ ਆ, ਜਾਂ ਵੀ ਆਪਾਂ ਕਾਫੀ ਜੋ ਵੋਟਾਂ ਵੇਲੇ ਸਾਨੂੰ ਘੁੱਟ-ਘੁੱਟ ਜੱਫੀਆਂ ਪਾਉਂਦੇ ਆ, ਉੱਥੇ ਕੋਈ ਵੀ ਨਹੀਂ ਪਹੁੰਚਿਆ ਹੈਗਾ। ਤਕਰੀਬਨ ਗਿਣਵੇਂ ਚੁਣਵੇਂ ਜਿਹੜੇ ਉਸ ਦੇ ਵਿੱਚ ਸ਼ਾਮਲ ਹੋਈਆਂ ਸੰਗਤਾਂ ਇਸ ਦੁੱਖ ਦੀ ਘੜੀ ਦੇ ਵਿੱਚ। ਸੋ ਬਹੁਤ ਹੀ ਅਫਸੋਸ ਵਾਲੀ ਗੱਲ ਆ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਾਡੇ ਸੁਰਿੰਦਰ ਸਿੰਘ ਢੀਂਡਸਾ ਡੇਅਰੀ ਫਾਰਮ ਵਾਲੇ, ਜਿਨ੍ਹਾਂ ਨੇ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਇਸ ਦੁੱਖ ਦੇ ਵਿੱਚ ਉਹ ਖੜ੍ਹੇ ਆ। ਸੋ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।